ਪਾਣੀ ਹੈ ਯਾਰ?
ਪਾਣੀ ਮਿਲ ਜੂਗਾ, ਕੈਂਪਰ 'ਚ ਪਿਆ ਹੋਊਗਾ।
ਯਾਰ ਮੇਰੇ ਨਾ ਗੰਦੇ ਹੱਥ ਲੱਗ ਗਏ ਸੀ ਸੇਬ ਨੂੰ, ਤੇ ਮੈਂ ਹੁਣ ਖਾ ਨਹੀਂ ਸਕਦਾ, ਤੂੰ ਖਾ ਲੈ ਯਾਰ। ਉਹ ਨੱਕ 'ਚ ਨਾ ਉਂਗਲ ਮਾਰੀ ਸੀ ਨਾ, ਤੇ ਤੂੰ ਖਾ ਲਈ ਹੁਣ।
ਮੈਂ ਇੱਕ ਪਾ ਲੈਣਾ, ਘਰੇ ਜਾ ਕੇ ਖਾਣਾ।
ਨਹੀਂ ਨਹੀਂ, ਫਿਰ ਜੇ ਤੂੰ ਨਹੀਂ ਖਾਣਾ ਫਿਰ ਮੈਨੂੰ ਦੇ ਦੇ। ਮੈਨੂੰ ਲੱਗਦਾ ਮੈਂ ਮੇਰਾ ਹੱਥ ਲੱਗਾ ਸੀ।
ਖਾ ਗਿਆ ਸਾਲਾ, ਸੱਚੀ ਖਾ ਗਿਆ। ਅੱਛਾ, ਕੀ ਨਹੀਂ ਲੱਗਦਾ ਤੈਨੂੰ?
ਮੈਨੂੰ ਲੱਗਦਾ ਅੱਜ ਮੀਂਹ ਨਹੀਂ ਰੁਕਣਾ।
ਮੈਨੂੰ ਵੀ ਇਹੀ ਲੱਗ ਰਿਹਾ। ਮੈਂ ਫਿਰ ਹੁਣ ਦੰਦੀ ਵੱਢ ਲੱਤੀ ਤੈਨੂੰ ਕੰਟੀਨਿਊ ਕਰ ਦਿੰਦੇ ਅੱਗੇ।
ਹੂੰ ਇਹ ਇੱਕ ਗੱਲ ਦੱਸ,
ਹੂੰ।
ਮੈਂ ਸੋਹਣਾ ਨਹੀਂ ਹੈਗਾ?
ਕੀ ਹੋ ਗਿਆ?
ਯਾਰ ਮੈਨੂੰ ਲੱਗਦਾ ਮੈਂ ਸੋਹਣਾ ਨਹੀਂ ਹੈਗਾ।
ਪਿਛਲੇ ਦੋ ਤਿੰਨ ਦਿਨ ਦਾ ਸਾਲਾ ਬੜਾ ਸੋਹਣਾ ਲੱਗੀ ਜਾਂਦਾ।
ਫਿਰ ਮੇਰੇ 'ਚ ਕਿੱਥੇ ਕਮੀ ਰਹਿ ਰਹੀ ਆ? ਕਿਉਂ?
ਕਮੀ?
ਹੂੰ
ਕਮੀ ਤਾਂ ਕਿਉਂ ਪੁੱਛਦਾ ਮੈਨੂੰ?
ਮਤਲਬ
ਘਾਟ ਤਾਂ ਕੋਈ ਨਹੀਂ ਯਾਰ। ਉਹ ਤਾਂ
ਮਤਲਬ ਜ਼ਿੰਦਗੀ ਨੂੰ ਮਤਲਬ ਆਹ ਇੰਨਾ ਮੀਂਹ ਪਈ ਜਾਂਦਾ, ਮੈਨੂੰ ਇਸ ਟਾਈਮ ਕਿਸੇ ਕੁੜੀ ਦੇ ਨਾਲ ਪਹਾੜਾਂ 'ਚ ਹੋਣਾ ਚਾਹੀਦਾ, ਤੇ ਮੈਂ ਕਿਸ ਫੁੱਦੂ ਬੰਦੇ ਨਾਲ ਬੈਠਾ ਇੱਥੇ।
ਹਾਂ, ਸੇਮ ਟੂ you bro.
ਨਹੀਂ, ਮੈਂ ਤੈਨੂੰ ਫੁੱਦੂ ਨਹੀਂ ਕਹਿ ਰਿਹਾ, ਸਵੇਰ ਦਾ ਮੈਂ ਬੜੇ ਫੁੱਦੂ ਬੰਦੇ ਨਾਲ ਬੈਠਾ। ਤੂੰ ਨਾਈਸ ਬੰਦਾ ਯਾਰ, ਤੈਨੂੰ ਥੋੜ੍ਹੀ ਫੁੱਦੂ ਕਹੂੰਗਾ ਮੈਂ। ਮੈਂ ਮੰਨਿਆ ਨਹੀਂ ਫੁੱਦੂ ਆ।
ਤੂੰ ਤਾਂ ਭੈਣ ਚ ਜਮਾ ਹੀ ਲੰਡੂ ਬੰਦਾ ਨਿਕਲਿਆ ਯਾਰ।
ਯਾਰ ਮੈਂ ਆ
ਨਾਲ ਕੋਲ ਬੁਲਾ ਕੇ ਬੇਇੱਜ਼ਤੀ ਕਰਦਾ ਮੈਂ ਤੂੰ ਬੰਦਾ।
ਯਾਰ ਮੈਂ ਆਪ ਸੇਬ ਖਾਣ ਤੋਂ ਪਹਿਲਾਂ ਤੈਨੂੰ ਆਫਰ ਕੀਤਾ।
ਹੂੰ।
ਇਹ ਸਮਝ ਨਾ ਵੀ ਮੇਰਾ ਦਿਲ ਤੇਰੇ ਨਾਲ ਕਿੰਨਾ ਪਿਆਰ ਹੈ।
ਸੇਬ ਕਿਹਦਾ ਵੈਸੇ?
ਪਤਾ ਨਹੀਂ ਗੱਡੀ 'ਚ ਪਿਆ ਸੀ, ਆਪਾਂ ਖਾ ਲਿਆ, ਹੁਣ ਤਾਂ ਖਾ ਲਓ ਚੁੱਪ ਕਰਕੇ।
ਗੱਡੀ ਤਾਂ ਆਪਣੀ ਹੈ।
ਹੂੰ
ਸੇਬ ਵਧੀਆ ਭੈਣ ਚੋ, ਇਹ ਸੇਬ ਤਾਂ ਕੈਪਟਨ ਜਾਂ ਬਾਦਲ ਨੇ ਵੀ ਖਾਂਦੇ ਆ। ਮੈਂ ਤਾਂ ਪਹਿਲੀ ਵਾਰੀ ਖਾਣ ਲੱਗਿਆ।
ਹੂੰ ਵੀਰੇ, ਕੈਪਟਨ ਸਾਹਿਬ ਪੰਜਾਬ ਦਾ ਸੇਬ ਨਹੀਂ ਖਾਂਦੇ, ਉਹਨਾਂ ਵਾਸਤੇ ਹੁਣ ਸੇਬ ਆਇਆ ਕਰੂਗਾ ਬਾਹਰੋਂ।
ਚੱਲ ਇੱਕ ਸਵਾਲ ਆ ਤੇਰੇ ਲਈ ਵੀ ਤੇ ਜਨਤਾ ਲਈ ਵੀ,
ਹੂੰ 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 ਹੂੰ
ਵੀ ਪੰਜਾਬ ਦੇ ਕਿਹੜੇ ਏਰੀਏ 'ਚ ਸੇਬਾਂ ਦੀ ਖੇਤੀ ਹੁੰਦੀ ਹੈ?
ਪੰਜਾਬ ਦੇ
ਹੂੰ।
ਹੂੰ ਮੈਨੂੰ ਇੰਨਾ ਪੱਕਾ ਪਤਾ ਯਾਰ ਵੀ ਜਿੱਥੋਂ ਮੈਂ ਆਉਣਾ
ਹੂੰ।
ਉੱਥੇ ਤਾਂ ਸਿਰਫ ਮਿਲਦੇ ਵੀਰੇ।
ਕੀ
ਸੌਰੀ, ਬੱਤੀ ਚਲੀ ਗਈ ਹੈ, ਉਹ ਗੱਡੀ ਦੀ ਬੈਟਰੀ ਲੋ ਹੋ ਜਾਂਦੀ ਨਾ, ਫਿਰ ਕੀ ਕਰੀਏ? ਉਹ ਯਾਰ ਟਾਰਚ ਜਗਾ ਲਾ, ਟਾਰਚ ਜਗਾ ਲਾ।
ਆ
ਹੂੰ, ਮੈਨੂੰ ਲਾਈਟ ਨਹੀਂ ਮਿਲ ਰਹੀ ਹੈ।
ਅੰਧੇਰਾ ਕਾਇਮ ਰਹੇ।
ਯਾਰ ਮੈਂ ਵੈਸੇ ਜ਼ਿਆਦਾ ਸੋਹਣਾ ਤੇਰੇ ਨਾਲੋਂ, ਪਰ ਫਿਰ ਵੀ ਮੇਰੀਆਂ ਸਹੇਲ ਮਤਲਬ ਤੇਰੀਆਂ ਸਹੇਲੀਆਂ ਕਿਉਂ ਇੰਨਾ, ਮਤਲਬ ਕੀ ਰਾਜ ਹੈ? ਮਤਲਬ ਤੈਨੂੰ ਦੁਨੀਆ 'ਚ ਇੰਨੀ ਔਰਤਾਂ ਦੀ ਮੁਹੱਬਤ ਮਿਲ ਜਾਂਦੀ ਆ, ਸਾਨੂੰ ਨਹੀਂ ਮਿਲਦੀ।
ਇਹ ਤੈਨੂੰ ਭੁਲੇਖਾ, ਮੈਂ ਮੈਂ ਸੋਹਣਾ, ਮੈਂ ਨਵੀਂ ਨਹੀਂ ਹੈਗਾ।
ਯਾਰ ਦੇਖ, ਆਪਣਾ ਉਹੋ ਜਿਹੇ ਕਿਸੇ ਬੰਦੇ ਦਾ ਨਾਂ ਨਹੀਂ ਲੈਣਾ ਜਿਹੜਾ ਆਪਣੇ ਵਿੱਚ ਇਸ ਟਾਈਮ ਮੌਜੂਦ ਨਹੀਂ ਹੈਗਾ,
ਹੂੰ ਓਕੇ,
ਠੀਕ ਹੈ?
ਲਾਈਟਿੰਗ ਹਾਂ ਡਨ।
ਹਮ, ਦੇਖੋ ਕੀ ਹਾਂ ਕੀ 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 ਕਰ ਲਾਂਗੇ ਇਹ ਜ਼ਿੰਦਗੀ 'ਚ, ਹੈਂ?
ਗੱਲਾਂ ਸੁਣ ਲਓ ਦੀਆਂ,
ਸਾਡੇ ਕੋਲ ਇੱਕ ਲਾਈਟ ਨਹੀਂ ਸੰਭਲਦੀ ਪਈ,
ਜਨਾਨੀ ਸਾਂਭਣ ਦੀਆਂ ਗੱਲਾਂ ਕਰਦਾ, ਦੇਖ ਲਓ ਮੇਰਾ ਸਾਲਾ।
ਜਨਾਨੀ ਸਾਹਮਣੇ।
ਫਿਰ ਕਹਿੰਦਾ ਸਾਨੂੰ ਕੁੜੀ ਨਹੀਂ ਮਿਲਦੀ,
ਹੂੰ ਟਰੱਕ ਕੁੜੀ ਮਿਲ ਜਾਂਦੀ ਆ
ਟਿਕਦੇ ਨਹੀਂ।
ਔਰ ਟਿਕ ਵੀ ਜਾਂਦੀ ਆ।
ਹੂੰ
ਹੁਣ ਵੀ ਮਸਲਾ ਹੋ ਗਿਆ ਗੰਭੀਰ,
ਕੀ ਹੋ ਗਿਆ?
ਉਮਰ ਹੋ ਚੱਲੀ ਹੈ ਬਹੁਤ ਜ਼ਿਆਦਾ।
ਹੂੰ ਹੂੰ
ਜਿੱਥੇ ਵੀ ਜਾਈਦਾ, ਭਾਵੇਂ ਕਿਤੇ ਕੰਮ ਕਰਨ ਜਾਈਦਾ, ਬੰਦਾ ਦੂਜਾ ਸਵਾਲ ਨਹੀਂ ਕਰਦਾ, ਪਹਿਲਾ ਸਵਾਲ ਇਹ ਕਰਦਾ, ਬਈ ਵਿਆਹੇ ਹੋ?
ਹੂੰ
ਘਰ ਲੈਣ ਜਾਈਦਾ ਤਾਂ ਪੁੱਛਦੇ ਵੀ ਸਾਡਾ ਬਈ ਵਿਆਹ ਹੋ ਗਿਆ।
ਅੱਛਾ, ਹੂੰ
ਹੁਣ ਮੈਂ ਇੰਨਾ ਤੰਗ ਆ ਗਿਆ ਵੀ ਮੈਨੂੰ ਚਾਹੀਦਾ ਹੈ ਕਿ ਮੈਂ ਨਾ ਕੋਈ ਵੀ ਮਾੜੀ ਚੰਗੀ, ਮਾੜੀ ਕੋਈ ਕੁੜੀ ਨਹੀਂ ਹੁੰਦੀ, ਸਾਰੀਆਂ ਕੁੜੀਆਂ ਬਹੁਤ ਵਧੀਆ ਹੁੰਦੀਆਂ। ਤੇ ਮੇਰਾ ਜੀ ਕਰਦਾ ਹੁਣ ਮੈਂ ਵਿਆਹ ਕਰਾ ਲਾਂ।
ਮਤਲਬ ਗਰੀਬ ਜਾਂ ਅਮੀਰ, ਇਹ ਕਹਿਣਾ ਚਾਹੁੰਦਾ ਵੀ ਕਰ ਮਤਲਬ ਵੱਧ ਪੈਸੇ ਵਾਲੇ ਤੇ ਘੱਟ ਪੈਸੇ ਵਾਲੇ,
ਯਾਰ ਅਮੀਰ ਗਰੀਬ ਕੀ ਹੁੰਦਾ ਯਾਰ? ਘੱਟ ਪੈਸਾ ਕੀ ਹੁੰਦਾ ਦੱਸੋ ਕਿੰਨ?
ਮਤਲਬ ਆਈਲੈਟਸ ਵਾਲੇ ਤੇ ਬਿਨਾਂ ਆਈਲੈਟਸ ਵਾਲੇ।
ਹਾਂ, ਇਹ ਹੋ ਸਕਦਾ, ਇਹ ਐਜੂਕੇਸ਼ਨਲ ਇੱਕ ਉਹ ਹੈਗਾ ਬੈਰੀਅਰ ਹੈ ਵੀ ਜਿਹੜਾ ਇੱਕ ਐਜੂਕੇਸ਼ਨਲ ਬੈਰੀਅਰ ਚੰਗਾ ਹੋਵੇ। ਹੂੰ ਬੈਰੀਅਰ ਨਹੀਂ ਹੁੰਦਾ ਇਹ। ਕੁੜੀ ਕੁੜੀ ਸਿਆਣੀ ਹੋਵੇ।
ਇਹਦੇ ਨਾਲ ਨਾ ਕਲੈਰਿਟੀ ਨਹੀਂ ਆਉਂਦੀ ਤੇਰੇ ਡਾਇਲੌਗਾਂ 'ਚ, ਤੂੰ ਬੋਲ ਹੁਣ।
ਮੇਰੇ ਕੋਲ ਲਾਈਟ ਨਹੀਂ ਸੰਭਲਦੀ, ਦੱਸੋ ਮੈਂ ਜ਼ਿੰਦਗੀ 'ਚ ਮੇਰਾ ਕੱਖ ਨਹੀਂ ਬਣ ਸਕਦਾ। ਇਹ ਮੈਨੂੰ ਲੱਗਦਾ ਪਿਆ ਇਸ ਟਾਈਮ ਟੈਂਪਰੇਰੀ ਹੁੰਦਾ, ਬੰਦੇ ਦੇ ਮੂਡ ਸਵਿੰਗਸ ਆਉਂਦੇ ਰਹਿੰਦੇ ਆ।
ਇੱਕ ਮਿੰਟ, ਕੈਮਰਾ ਫਰੰਟ ਤੇ ਲੈ ਕੇ ਆ,
ਆ ਹਾ ਹਾ ਹਾ
ਕੈਮਰਾ ਫਰੰਟ ਤੇ ਲੈ ਕੇ ਆ,
ਆ ਇਹ ਆਇਆ ਕੈਮਰਾ ਫਰੰਟ ਤੇ।
ਇਹਦੇ ਉੱਪਰ ਰੱਖ ਦੇ, ਇੱਥੇ ਰੱਖ ਦੇ, ਜਾਂ ਇਹਦੇ ਥੱਲੇ ਰੱਖ ਦੇ ਜਾਂ ਉੱਪਰ ਰੱਖ ਦੇ।
ਲੈ ਬਈ
ਬਣਦਾ ਡਾਇਰੈਕਟਰ ਲਾਈਟ ਨੂੰ ਪਤਾ ਨਹੀਂ ਕਿੱਥੇ ਰੱਖਣੇ, ਕੈਮਰਾ ਕਿੱਥੇ ਰੱਖਣਾ, ਹੱਥ ਵਿਹਲਿਆਂ ਦੋਵਾਂ ਜਣਿਆਂ ਦੇ।
ਚੱਲ ਆਪਾਂ ਫਿਰ ਹੁਣ ਚਲੋ ਵੀਰ ਜੀ, ਹੁਣ ਅਸੀਂ ਵੀਡੀਓ ਇਹ ਕਰਨ ਲੱਗੇ ਬੰਦ, ਦੁਬਾਰਾ ਵੀਡੀਓ ਨਵੀਂ ਨਵੀਂ ਵੀਡੀਓ ਬਣੂਗੀ ਹੁਣ। ਯਾਰ ਜੇ ਆਪਣਾ ਇੱਥੇ ਇਹ ਹਾਲ ਹੈ, ਜਦੋਂ ਆਪਾਂ ਬੰਬੇ ਚਲੇ ਗਏ ਉਦੋਂ ਆਪਣਾ ਕੀ ਹਾਲ ਹੋਊਗਾ ਦੱਸ? ਚੰਡੀਗੜ੍ਹ 'ਚ ਨਹੀਂ ਮੀਂਹ ਰੁਕਦਾ ਪਿਆ, ਘੰਟਾ ਹੋ ਗਿਆ ਟ੍ਰੈਫਿਕ 'ਚ ਰੁਕੇ ਆ। ਡਰਾਈਵਰ ਚਲਾ ਲਾ ਗੱਡੀ।
ਅੱਗੇ ਯਾਰ ਨਹੀਂ, ਮੈਂ ਅੰਡਰ ਬ੍ਰਿਜ ਕਰਕੇ ਅੱਗੇ ਜਾਣਾ ਨਹੀਂ ਗੱਡੀ, ਇੱਥੇ ਤਾਂ ਜਾਮ 'ਚ ਫਸ ਗਈ। ਪਤਾ ਨਹੀਂ ਕਿਹੜਾ ਪੰਦਰਾਂ ਵਾਲਾ ਜਾਊਗਾ ਨਾ, ਪੰਦਰਾਂ ਵਾਲਾ, ਹਾਂ ਪੰਦਰਾਂ ਤੇ ਗਿਆ।
ਸ਼ੁਕਰ ਇੱਕ ਤਾਂ ਪਹਿਲੀ ਗੱਲ ਸ਼ੂਟ ਨਹੀਂ ਮਿਲਦਾ, ਜੇ ਮਿਲਿਆ ਹੁਣ ਉਹਨਾਂ ਨੂੰ ਕਿਹਾ ਵੀ ਗੱਡੀ ਭੇਜ ਦਿਓ ਆਪਦੀ, ਸ਼ੂਟ ਵਾਲਿਆਂ ਨੂੰ ਕਿਹਾ ਸੀ।
ਗੱਡੀ ਦਾ ਭੇਜ ਤੇ ਉਹਨਾਂ ਬਾਈ ਨੂੰ ਪਤਾ ਹੋਣਾ।
ਮੀਂਹ ਕਰਕੇ ਸ਼ੂਟ ਵੀ ਕੀ ਕਰਨਗੇ, ਆਊਟਡੋਰ ਦੇ ਤਾਂ ਸੀਨ ਸੀ ਆਪਣੇ।
ਬਾਈ ਪਤਾ ਨਹੀਂ। ਤੇ ਯਾਰ ਮਤਲਬ ਹੁਣ ਜੇ ਸ਼ੂਟ ਕੈਂਸਲ ਹੋ ਗਿਆ ਤਾਂ ਆਪਾਂ ਨੂੰ ਫਿਰ ਘਰੇ ਚਲੇ ਜਾਣਾ ਚਾਹੀਦਾ।
ਆਪਾਂ ਨੂੰ ਪੈਸੇ ਨਹੀਂ ਮਿਲਣੇ, ਨਾ ਕੰਮ ਮਿਲਣਾ ਤੇ ਨਾ ਪੈਸੇ ਮਿਲਣੇ।
ਯਾਰ। ਇਹ ਮੈਨੂੰ ਲੱਗਦਾ ਆਪਣੇ ਕਰਮਾਂ 'ਚ ਨਾ ਕੰਮ ਲਿਖਿਆ ਹੀ ਨਹੀਂ ਹੈ। ਆਪਾਂ ਐਂ ਇੱਥੇ ਨਾ ਸੜਕਾਂ ਤੇ ਰਹਿ ਰੂ ਜਾਣਾ।
ਅੱਜ ਤਾਂ ਚੱਲ ਸੁੱਖ ਨਾਲ ਗੱਡੀ 'ਚ ਬੈਠੇ ਆਂ, ਭਾਵੇਂ ਮੀਂਹ ਪੈਂਦਾ ਪਰ ਆਪਣੇ ਸਿਰ ਤੇ ਛੱਤ ਹੈਗੀ ਆ।
ਹੂੰ ਹੂੰ। ਹੋਰ ਪਤਾ ਨਹੀਂ ਭੁੱਖ ਵੀ ਨਹੀਂ ਲੱਗ ਰਹੀ ਯਾਰ।
ਭੈਣ ਚੋਦ ਕਿਲੋ ਸਿਓ ਖਾ ਗਿਆ ਜਿੱਦਾਂ ਕਹਿੰਦਾ ਭੁੱਖ ਨਹੀਂ ਲੱਗਦੀ।
ਯਾਰ ਕਿਲੋ ਸੇਬ ਕਿੰਨੇ ਖਾਦੇ ਆ?
ਪੰਜ
ਮੈਂ ਸਿਰਫ ਉਹ
ਪੰਜਵਾਂ ਇਹ, ਚਲੋ ਗਿਣ ਗਿਣ ਤਾਂ ਕੋਈ ਨਹੀਂ ਰਿਹਾ ਵੈਸੇ, ਹੂੰ ਪੰਜਵਾਂ।
ਹਮ, ਯਾਰ ਮੈਂ ਉਹ ਇਕੱਲੇ ਸਿਰਫ ਕੀ ਹੁੰਦੀ ਆ, ਚਾਂਪ ਹੁੰਦੀ ਆ, ਉਹ ਖਾਧੀ ਸੀ ਸਿਰਫ, ਸੋਇਆ ਚਾਂਪ।
ਹਾਂ, ਸੋਇਆ ਚਾਪ ਕੱਲਾ ਕੱਲਾ ਹੀ ਖਾ ਗਿਆ, ਮੈਨੂੰ ਪੁੱਛਿਆ ਤੱਕ ਨਹੀਂ।
ਤੂੰ ਸੁੱਤਾ ਪਿਆ ਸੀ ਉਦੋਂ।
ਹਾਏ ਰੱਬਾ ਮੇਰੇ, ਹੁਣ ਕੀ ਕਰਾਂ, ਰਾਤਾਂ ਨੂੰ ਨੀਂਦ ਨਹੀਂ ਆਉਂਦੀ, ਫਿਕਰਾਂ ਹੀ ਬਾਹਲੀਆਂ।
ਹੂੰ। ਯਾਰ ਤੈਨੂੰ ਕੀ ਲੱਗਦਾ
ਹੂੰ
ਕੈਪਟਨ ਸਾਹਿਬ ਨੇ ਸਹੀ ਕੀਤਾ?
ਕੀ
ਯਾਰ ਕੈਪਟਨ ਸਾਹਿਬ ਨੂੰ ਐ ਨਹੀਂ ਕਰਨਾ ਚਾਹੀਦਾ ਸੀ।
ਕੀ ਕਰਤਾ ਕੈਪਟਨ ਨੇ? ਚੀਕੂ ਪਾਕਿਸਤਾਨ ਭੇਜਤੇ।
ਨਹੀਂ
ਹਾਂ
ਯਾਰ, ਬੰਦਾ ਰੰਗ ਬਦਲ ਲੇ,
ਹੂੰ
ਕੁਛ ਬਦਲ ਲੇ,
ਹੂੰ
ਪਾਰਟੀ ਬਦਲ ਲੇ,
ਹਾਂ
ਧਰਮ ਬਦਲ ਲੇ,
ਹਾਂ ਰੰਗ ਬਦਲ ਲਏ, ਪਾਰਟੀ ਬਦਲ ਲਵੇ, ਧਰਮ ਬਦਲ ਲਵੇ, ਹਾਂ ਤਿੰਨ ਚੀਜ਼ਾਂ ਹੋ ਗਈਆਂ।
ਪਰ ਉਧਰ ਨਹੀਂ ਜਾਣਾ ਚਾਹੀਦਾ ਸੀ ਯਾਰ।
ਕਿੱਧਰ?
ਤੂੰ ਸਮਝਿਆ ਨਹੀਂ?
ਅੱਛਾ, ਓ ਮਾਈ ਗॉड, ਇਹ ਮੈਂ ਇੱਕ ਵਾਰੀ ਕਿਤਾਬ 'ਚ ਪੜ੍ਹਿਆ ਸੀ ਦਲ ਬਦਲੂ ਨੇਤਾ, ਇਹਦਾ ਮਤਲਬ ਜ਼ਮੀਰ ਮਾਰ ਗਿਆ।
ਤੂੰ ਨਾ ਗੰਦੀਆਂ ਕਿਤਾਬਾਂ ਪੜ੍ਹਨਾ ਨਾ, ਤਾਂ ਤੇਰੇ ਨਾਲ ਇਹ ਚੀਜ਼ਾਂ ਹੁੰਦੀਆਂ ਨਾ। ਇਹ ਸਾਰਾ ਮੁਲਕ ਭੈਣ ਦੀ ਕੋਈ ਹੋਇਆ ਹੀ ਤੂੰ ਇਹੋ ਜਿਹੀ ਗੰਦੀਆਂ ਕਿਤਾਬਾਂ ਪੜ੍ਹਨਾ।
ਮੈਂ ਕੀ
ਚੰਗੀਆਂ ਕਿਤਾਬਾਂ ਪੜ੍ਹਿਆ ਕਰੋ।
ਸਾਲੇ ਜਿਹੜੀਆਂ ਕਿਤਾਬਾਂ ਸਾਨੂੰ ਮਿਲਦੀਆਂ ਉਹ ਪੜ੍ਹਦੇ ਹਾਂ ਅਸੀਂ।
ਹੂੰ ਕਿੰਨੇ।
ਡਰਾਈਵਰ ਯਾਰ ਬੈਕ ਲੈ ਲੈ ਯਾਰ, ਗੱਡੀ ਨਹੀਂ ਜਾ ਹੋਣਾ ਯਾਰ ਸਿੱਧਾ।